ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ ਦ੍ਰਿਸ਼ਟੀਕੋਣ ਅਤੇ ਪ੍ਰਾਥਮਿਕਤਾਵਾਂ। ਸੰਦੇਸ਼ਾਂ ਦੀ ਇਸ ਵਰਤਮਾਨ ਸੀਰੀਜ਼ ਵਿੱਚ ਮੈਂ ਤੁਹਾਨੂੰ ਇੱਕ ਨਿਯਮਿਤ, ਵਿਵਸਥਿਤ ਪਾਠਕ ਬਣਨ ਦਾ ਆਗਰਾ ਕਰ ਰਿਹਾ ਹਾਂ। ਬਾਈਬਲ ਪਰਮੇਸ਼ਵਰ ਦੇ ਵੱਲੋਂ ਇੱਕ ਪੁਸਤਕ ਹੈ। ਹਰੇਕ ਵਚਨ ਪਰਮੇਸ਼ਵਰ ਦਾ ਸਾਹ ਜਾਂ ਉਸ ਤੋਂ ਪ੍ਰੇਰਿਤ ਹੈ। ਦੂਸਰਾ ਤਿਮੋਥਿਉਸ ਅਧਿਆਇ ਤਿੰਨ ਆਇਤ ਸੋਲਾਂ। ਨਿਯਮਿਤ ਪਠਨ ਤੁਹਾਡੇ ਜੀਵਨ ਨੂੰ ਬਦਲ ਦੇਵੇਗਾ, ਕਿਉਂਕਿ ਬਾਈਬਲ ਇਸ ਨੂੰ ਪੜ੍ਹਨ ਵਾਲਿਆਂ ਵਿੱਚ ਬੁੱਧੀ ਅਤੇ ਪਰਿਵਰਤਨ ਉਤਪੰਨ ਕਰਦੀ ਹੈ। ਮੈਂ ਤੁਹਾਨੂੰ ਬਾਈਬਲ ਪੜ੍ਹਨ ਦੇ ਲਈ ਇੱਕ ਸਰਲ ਲੇਕਿਨ ਪ੍ਰਭਾਵੀ ਤਰੀਕਾ ਦਿੱਤਾ ਹੈ। ਨਵੇਂ ਨੇਮ ਉੱਤੇ ਧਿਆਨ ਦੇਵੋ। ਪੰਦਰਾਂ ਵੀਹ ਮਿੰਟ ਦੇ ਲਈ ਹਫ਼ਤੇ ਵਿੱਚ ਘੱਟੋ-ਘੱਟ ਕਈ ਦਿਨ ਪੜ੍ਹੋ। ਹਰੇਕ ਪੁਸਤਕ ਨੂੰ ਸ਼ੁਰੂ ਤੋਂ ਅੰਤ ਤੱਕ ਵੱਧ ਤੋਂ ਵੱਧ ਪੜ੍ਹੋ। ਜੋ ਤੁਸੀਂ ਨਹੀਂ ਸਮਝਦੇ ਹੋ, ਉਸ ਦੇ ਬਾਰੇ ਵਿੱਚ ਚਿੰਤਾ ਨਾ ਕਰੋ, ਬਸ ਪੜ੍ਹਦੇ ਰਹੋ। ਇਸ ਪ੍ਰਕਾਰ ਦੇ ਪੜ੍ਹਨ ਦਾ ਉਦੇਸ਼ ਸ਼ਬਦਾਂ ਤੋਂ ਜਾਣੂ ਹੋਣਾ ਹੈ, ਕਿਉਂਕਿ ਸਮਝ ਜਾਣੂ ਹੋਣ ਦੇ ਨਾਲ ਆਉਂਦੀ ਹੈ ਅਤੇ ਜਾਣੂ ਹੋਣਾ ਨਿਯਮਿਤ ਰੂਪ ਨਾਲ ਬਾਰ-ਬਾਰ ਪੜ੍ਹਨ ਦੇ ਨਾਲ ਹੀ ਅਸੀਂ ਹੋ ਸਕਦੇ ਹਾਂ। ਮੈਂ ਬਾਈਬਲ ਦੇ ਸੰਦੇਸ਼ਾਂ ਨੂੰ ਸਮਝਣ ਵਿੱਚ ਤੁਹਾਡੀ ਮਦਦ ਕਰਨ ਦੀ ਵੀ ਕੋਸ਼ਿਸ਼ ਕਰ ਰਹੀ ਹਾਂ। ਨਾਲ ਹੀ ਇਹ ਤੁਹਾਡੇ ਲਈ ਕੀ ਕਰੇਗਾ। ਮੇਰੀ ਆਸ਼ਾ ਹੈ ਕਿ ਇਹ ਸਾਡੇ ਸੰਦੇਸ਼ ਤੁਹਾਨੂੰ ਨਵੇਂ ਨੇਮ ਨੂੰ ਬਾਰ-ਬਾਰ ਪੜ੍ਹਨ ਦੇ ਲਈ ਪ੍ਰੇਰਿਤ ਕਰਨਗੇ। ਅਸੀਂ ਪੁਰਾਣੇ ਨੇਮ ਦੀ ਉਪੇਕਸ਼ਾ ਨਹੀਂ ਕਰ ਰਹੇ ਹਾਂ। ਜਦੋਂ ਤੁਸੀਂ ਨਵੇਂ ਨੇਮ ਤੋਂ ਜਾਣੂ ਹੁੰਦੇ ਹੋ ਤਾਂ ਇਸ ਨੂੰ ਸਮਝਣਾ ਆਸਾਨ ਹੁੰਦਾ ਹੈ। ਬਾਈਬਲ ਦੇ ਪੰਨਿਆਂ ਦੇ ਮਾਧਿਅਮ ਨਾਲ ਸਰਵਸ਼ਕਤੀਮਾਨ ਪਰਮੇਸ਼ਵਰ ਨੇ ਆਪ ਨੂੰ ਮਨੁੱਖ ਦੇ ਲਈ ਆਪਣੀ ਮਹਾਨ ਯੋਜਨਾ ਨੂੰ ਪ੍ਰਗਟ ਕੀਤਾ ਹੈ, ਜਿਸ ਨੂੰ ਸਮਝ ਕੇ ਅਸੀਂ ਮਨੁੱਖ ਦੇ ਲਈ ਪਰਮੇਸ਼ਵਰ ਦੇ ਪ੍ਰੇਮ ਨੂੰ ਜਾਣ ਸਕਦੇ ਹਾਂ ਕਿ ਆਖਰ ਉਸ ਨੇ ਸਾਨੂੰ ਅਤੇ ਇਸ ਪ੍ਰਿਥਵੀ ਨੂੰ ਕਿਉਂ ਬਣਾਇਆ। ਅਫੀਸੀਓ ਅਧਿਆਇ ਇੱਕ ਆਇਤ ਚਾਰ ਅਤੇ ਪੰਜ, ਯਸ਼ਾਇਆ ਅਧਿਆਇ ਪੰਤਾਲੀ ਆਇਤ ਅਠਾਰਾਂ। ਇਹ ਪ੍ਰਿਥਵੀ ਘਰ ਅਤੇ ਪਰਮੇਸ਼ਵਰ ਦਾ ਪਰਿਵਾਰ ਯਾਨੀ ਅਸੀਂ ਮਨੁੱਖ ਪਾਪ ਤੋਂ ਦੂਸ਼ਿਤ ਹੋ ਚੁੱਕੇ ਹਾਂ। ਬਾਈਬਲ ਪ੍ਰਗਟ ਕਰਦੀ ਹੈ ਕਿ ਪਰਮੇਸ਼ਵਰ ਨੇ ਉਹਨਾਂ ਸਾਰਿਆਂ ਦੇ ਲਈ ਪਾਪ ਦੇ ਦੰਡ ਅਤੇ ਸ਼ਕਤੀ ਦੋਨਾਂ ਤੋਂ ਮੁਕਤੀ ਪ੍ਰਦਾਨ ਕੀਤੀ ਹੈ ਜੋ ਉੱਧਾਰਕਰਤਾ ਤੇ ਪ੍ਰਭੂ ਦੇ ਰੂਪ ਵਿੱਚ ਯੀਸ਼ੂ ਤੇ ਵਿਸ਼ਵਾਸ ਕਰਦੇ ਹਨ। ਦੂਸਰਾ ਤਿਮੋਥਿਉਸ ਅਧਿਆਇ ਤਿੰਨ ਆਇਤ ਪੰਦਰਾਂ। ਯੀਸ਼ੂ ਦੋ ਹਜ਼ਾਰ ਸਾਲ ਪਹਿਲੇ ਕਰੂਸ ਉੱਤੇ ਪਾਪ ਦੀ ਕੀਮਤ ਚੁਕਾਉਣ ਦੇ ਲਈ ਪ੍ਰਿਥਵੀ ਉੱਤੇ ਆਇਆ ਸੀ। ਅਜਿਹਾ ਕਰਨ ਨਾਲ ਉਸਨੇ ਮਨੁੱਖ ਦੇ ਲਈ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਵਿੱਚ ਪਰਿਵਰਤਿਤ ਹੋਣ ਦਾ ਮਾਰਗ ਖੋਲ੍ਹ ਦਿੱਤਾ ਹੈ। ਉਹ ਪ੍ਰਿਥਵੀ ਨੂੰ ਆਪਣੇ ਅਤੇ ਆਪਣੇ ਪਰਿਵਾਰ ਦੇ ਲਈ ਹਮੇਸ਼ਾ ਦੇ ਲਈ ਇੱਕ ਉਪਯੁਕਤ ਘਰ ਵਿੱਚ ਨਵਾਂ ਕਰਨ ਅਤੇ ਪੁਨਰ ਸਥਾਪਿਤ ਕਰਨ ਦੇ ਲਈ ਫਿਰ ਤੋਂ ਆਵੇਗਾ। ਪ੍ਰਕਾਸ਼ਿਤ ਵਾਕਿਆ ਅਧਿਆਇ ਇੱਕੀ ਅਤੇ ਬਾਈ। ਪਿਛਲੇ ਕਈ ਹਫ਼ਤਿਆਂ ਤੋਂ ਅਸੀਂ ਇਸ ਤੱਥ ਉੱਤੇ ਧਿਆਨ ਕੇਂਦਰਿਤ ਕਰ ਰਹੇ ਹਾਂ ਕਿ ਨਿਯਮਿਤ ਰੂਪ ਨਾਲ ਵਿਵਸਥਿਤ ਬਾਈਬਲ ਪਠਨ ਤੁਹਾਡੇ ਦ੍ਰਿਸ਼ਟੀਕੋਣ ਜਾਂ ਚੀਜ਼ਾਂ ਨੂੰ ਦੇਖਣ ਦੇ ਤਰੀਕੇ ਨੂੰ ਬਦਲਦਾ ਹੈ, ਜੋ ਤਦ ਤੁਹਾਡੇ ਜੀਵਨ ਦੀਆਂ ਕਠਿਨਾਈਆਂ ਨਾਲ ਨਿਪਟ ਨਜਿੱਠਣ ਦੇ ਤਰੀਕੇ ਨੂੰ ਬਦਲਦਾ ਹੈ। ਬਾਈਬਲ ਤੁਹਾਨੂੰ ਇੱਕ ਅਨੰਤ ਦ੍ਰਿਸ਼ਟੀਕੋਣ ਦਿੰਦੀ ਹੈ। ਇੱਕ ਅਨੰਤ ਦ੍ਰਿਸ਼ਟੀਕੋਣ ਇਹ ਸਵੀਕਾਰ ਕਰਦਾ ਹੈ ਕਿ ਕੇਵਲ ਇਸ ਜੀਵਨ ਦੀ ਤੁਲਨਾ ਵਿੱਚ ਜੀਵਨ ਦੇ ਲਈ ਵਧੀਕ ਕੁਝ ਮੌਜੂਦ ਹੈ ਅਤੇ ਇਹ ਕਿ ਜੀਵਨ ਦਾ ਵੱਡਾ ਅਤੇ ਬਿਹਤਰ ਹਿੱਸਾ ਅੱਗੇ ਦੇ ਜੀਵਨ ਵਿੱਚ ਹੈ, ਇਸ ਜੀਵਨ ਦੇ ਬਾਅਦ, ਪਹਿਲੇ ਵਰਤਮਾਨ ਅਦ੍ਰਿਸ਼ ਸਵਰਗ ਵਿੱਚ ਅਤੇ ਫਿਰ ਇਸ ਪ੍ਰਿਥਵੀ ਵਿੱਚ, ਜਦੋਂ ਫਿਰ ਤੋਂ ਇਸ ਨੂੰ ਇੱਕ ਵਾਰ ਨਿਆਂ ਕਰ ਦਿੱਤਾ ਜਾਵੇਗਾ।
ਅੱਗੇ ਦੇ ਜੀਵਨ ਵਿੱਚ ਪੁਨਰ ਮਿਲਨ, ਬਹਾਲੀ, ਸ਼ਾਂਤੀ, ਅਨੰਤ ਪੂਰਤੀ ਹੈ। ਸਵਾਸਥ ਸੰਬੰਧ, ਸੰਤੋਸ਼ਜਨਕ ਕੰਮ, ਕੋਈ ਹੋਰ ਨੁਕਸਾਨ, ਦਰਦ ਜਾਂ ਮ੍ਰਿਤੂ ਨਹੀਂ ਹੈ। ਜੀਵਨ ਆਖਿਰਕਾਰ ਵੈਸਾ ਹੀ ਹੋਵੇਗਾ ਜਿਸ ਤਰ੍ਹਾਂ ਅਸੀਂ ਸਾਰੇ ਚਾਹੁੰਦੇ ਹਾਂ। ਪ੍ਰਕਾਸ਼ਿਤ ਵਾਕਿਆ ਅਧਿਆਇ ਇੱਕੀ ਆਇਤ ਚਾਰ। ਜਦੋਂ ਅਸੀਂ ਬਾਈਬਲ ਤੋਂ ਆਸ਼ਵਸਤ ਹੋ ਜਾਂਦੇ ਹਾਂ ਕਿ ਤੁਹਾਡੇ ਖਿਲਾਫ ਕੁਝ ਵੀ ਨਹੀਂ ਆ ਸਕਦਾ ਹੈ ਜੋ ਪਰਮੇਸ਼ਵਰ ਤੋਂ ਵੱਡਾ ਹੈ, ਅਤੇ ਇਹ ਕਿ ਤੁਸੀਂ ਜੋ ਕੁਝ ਵੀ ਦੇਖਦੇ ਹੋ ਉਹ ਅਸਥਾਈ ਹੈ ਅਤੇ ਇਸ ਜੀਵਨ ਵਿੱਚ ਜਾਂ ਆਉਣ ਵਾਲੇ ਜੀਵਨ ਵਿੱਚ ਪਰਮੇਸ਼ਵਰ ਦੀ ਸ਼ਕਤੀ ਨਾਲ ਪਰਿਵਰਤਨ ਦੇ ਅਧੀਨ ਹੈ, ਤਾਂ ਇਹ ਦ੍ਰਿਸ਼ਟੀਕੋਣ ਬਦਲ ਜਾਵੇਗਾ ਕਿ ਜੀਵਨ ਦੀਆਂ ਕਠਿਨਾਈਆਂ ਤੁਹਾਨੂੰ ਪ੍ਰਭਾਵਿਤ ਕਰ ਸਕਦੀਆਂ ਹਨ। ਜਦੋਂ ਤੁਸੀਂ ਇਸ ਜੀਵਨ ਨੂੰ ਹਮੇਸ਼ਾ ਦੇ ਲਈ ਅਨੁਪਾਤ ਵਿੱਚ ਦੇਖਣਾ ਸਿੱਖਦੇ ਹੋ, ਤਾਂ ਇਹ ਜੀਵਨ ਦੀਆਂ ਕਠਿਨਾਈਆਂ ਦੇ ਬੋਝ ਨੂੰ ਹਲਕਾ ਕਰਦਾ ਹੈ। ਕੀ ਤੁਹਾਨੂੰ ਕਦੀ ਇਹ ਕਦੀ ਤੁਸੀਂ ਇਹ ਸੁਣਿਆ ਹੈ, ਛੋਟੀਆਂ ਚੀਜ਼ਾਂ ਉੱਤੇ ਪਸੀਨਾ ਨਾ ਬਹਾਓ? ਖੈਰ, ਅਨੰਤ ਕਾਲ ਇਸ ਜੀਵਨ ਦੇ ਬਾਅਦ ਦੇ ਜੀਵਨ ਦੀ ਤੁਲਨਾ ਵਿੱਚ ਇਹ ਸਭ ਛੋਟੀਆਂ ਚੀਜ਼ਾਂ ਹਨ। ਦੂਸਰਾ ਕੁਰਿੰਥੀਓ ਅਧਿਆਇ ਚਾਰ ਆਇਤ ਸਤਾਰਾਂ ਅਤੇ ਅਠਾਰਾਂ। ਹੁਣ ਤੱਕ ਅਸੀਂ ਜੋ ਪੁਆਇੰਟਸ ਬਣਾਏ ਹਨ, ਉਹ ਕੁਝ ਉਚਿਤ ਪ੍ਰਸ਼ਨ ਲਿਆਉਂਦੇ ਹਨ। ਕੀ ਇਸ ਦਾ ਮਤਲਬ ਇਹ ਹੈ ਕਿ ਸਾਡਾ ਵਰਤਮਾਨ ਜੀਵਨ ਮਹੱਤਵਹੀਨ ਹੈ? ਅਨੰਤ ਦ੍ਰਿਸ਼ਟੀਕੋਣ ਦੇ ਨਾਲ ਜੀਣਾ ਕਿਸ ਤਰ੍ਹਾਂ ਲੱਗਦਾ ਹੈ? ਤੁਸੀਂ ਇੱਕ ਨਿਯਮਿਤ ਜੀਵਨ ਜੀਣ ਦੇ ਨਾਲ ਇੱਕ ਅਨੰਤ ਦ੍ਰਿਸ਼ਟੀਕੋਣ ਨੂੰ ਕਿਸ ਤਰ੍ਹਾਂ ਸੰਤੁਲਿਤ ਕਰਦੇ ਹੋ? ਅਸੀਂ ਅੱਜ ਰਾਤ ਦੇ ਸੰਦੇਸ਼ ਵਿੱਚ ਇਹਨਾਂ ਮੁੱਦਿਆਂ ਉੱਤੇ ਚਰਚਾ ਕਰਨ ਜਾ ਰਹੇ ਹਾਂ। ਅਸੀਂ ਹੁਣ ਤੱਕ ਜੋ ਕੁਝ ਵੀ ਕਿਹਾ ਹੈ, ਉਸ ਦਾ ਅਰਥ ਇਹ ਨਹੀਂ ਹੈ ਕਿ ਇਹ ਜੀਵਨ ਮਹੱਤਵਹੀਨ ਹੈ ਜਾਂ ਕਿ ਬਾਈਬਲ ਦੇ ਕੋਲ ਸੰਸਾਰਿਕ ਮੁੱਦਿਆਂ ਦੇ ਬਾਰੇ ਵਿੱਚ ਕਹਿਣ ਦੇ ਲਈ ਕੁਝ ਵੀ ਨਹੀਂ ਹੈ। ਇਸ ਜੀਵਨ ਨੂੰ ਕਿਸ ਤਰ੍ਹਾਂ ਜੀਣਾ ਹੈ, ਇਸ ਬਾਰੇ ਵਿੱਚ ਨਵੇਂ ਨੇਮ ਵਿੱਚ ਬਹੁਤ ਸਾਰੀਆਂ ਸਿੱਖਿਆਵਾਂ ਹਨ। ਹਾਲਾਂਕਿ ਇੱਕ ਅਨੰਤ ਦ੍ਰਿਸ਼ਟੀਕੋਣ ਤੁਹਾਡੀ ਪ੍ਰਾਥਮਿਕਤਾਵਾਂ ਨੂੰ ਪ੍ਰਭਾਵਿਤ ਕਰਦਾ ਹੈ, ਜੋ ਬਦਲੇ ਵਿੱਚ ਤੁਹਾਡੇ ਜੀਵਨ ਜੀਣ ਦੇ ਤਰੀਕੇ ਨੂੰ ਪ੍ਰਭਾਵਿਤ ਕਰਦਾ ਹੈ। ਮੱਤੀ ਅਧਿਆਇ ਛੇ ਆਇਤ ਪੱਚੀ। ਆਓ ਕੁਝ ਗੱਲਾਂ ਤੋਂ ਸ਼ੁਰੂ ਕਰਦੇ ਹਾਂ ਜੋ ਯੀਸ਼ੂ ਨੇ ਦ੍ਰਿਸ਼ਟੀਕੋਣ ਅਤੇ ਪ੍ਰਾਥਮਿਕਤਾਵਾਂ ਦੇ ਬਾਰੇ ਵਿੱਚ ਕਹੀਆਂ ਸਨ। ਯੀਸ਼ੂ ਨੇ ਆਪਣੇ ਚੇਲਿਆਂ ਨੂੰ ਇਸ ਬਾਰੇ ਵਿੱਚ ਚਿੰਤਾ ਨਾ ਕਰਨ ਦੇ ਲਈ ਪ੍ਰੋਤਸਾਹਿਤ ਕੀਤਾ ਕਿ ਜੀਵਨ ਦੀਆਂ ਲੋੜਾਂ ਕਿੱਥੋਂ ਪੂਰੀਆਂ ਹੋਣਗੀਆਂ, ਭੋਜਨ ਅਤੇ ਵਸਤਰ ਆਦਿ। ਯੀਸ਼ੂ ਨੇ ਆਪਣੇ ਚੇਲਿਆਂ ਨੂੰ ਪੰਛੀਆਂ ਅਤੇ ਫੁੱਲਾਂ ਉੱਤੇ ਵਿਚਾਰ ਕਰਨ ਦਾ ਆਗਰਾ ਕੀਤਾ। ਪੰਛੀ ਨਾ ਤਾਂ ਬੀਜਦੇ ਹਨ ਅਤੇ ਨਾ ਹੀ ਵੱਢਦੇ ਹਨ। ਉਹ ਨਾ ਤਾਂ ਕੰਮ ਕਰਦੇ ਹਨ ਅਤੇ ਨਾ ਹੀ ਕੱਪੜੇ ਬਣਵਾਉਂਦੇ ਹਨ। ਫਿਰ ਵੀ ਉਹ ਇੱਕ ਅਣਦੇਖੇ ਸਰੋਤ, ਆਪਣੇ ਸਵਰਗੀ ਪਿਤਾ ਦੁਆਰਾ ਖਿਲਾਏ ਅਤੇ ਪਹਿਨਾਏ ਜਾਂਦੇ ਹਨ। ਯੀਸ਼ੂ ਨੇ ਕਿਹਾ ਕਿ ਯਦੀ ਉਹ ਉਹਨਾਂ ਦੀ ਦੇਖਭਾਲ ਕਰਦਾ ਹੈ, ਤਾਂ ਉਹ ਨਿਸ਼ਚਿਤ ਰੂਪ ਨਾਲ ਤੁਹਾਡੀ ਵੀ ਦੇਖਭਾਲ ਕਰੇਗਾ। ਤੁਸੀਂ ਪੰਛੀਆਂ ਅਤੇ ਫੁੱਲਾਂ ਤੋਂ ਉਸ ਦੇ ਲਈ ਵਧੀਕ ਹੋ। ਮੱਤੀ ਅਧਿਆਇ ਛੇ ਆਇਤ ਛੱਬੀ ਅਤੇ ਬੱਤੀ। ਇਸ ਸੰਸਾਰ ਵਿੱਚ ਸਾਡੇ ਕੋਲ ਭੋਜਨ ਅਤੇ ਕੱਪੜੇ ਹੋਣੇ ਚਾਹੀਦੇ ਹਨ ਅਤੇ ਸਾਨੂੰ ਜੀਵਨ ਦੀਆਂ ਲੋੜਾਂ, ਕਟਾਈ, ਖਾਣਾ ਪਕਾਉਣ, ਸਫਾਈ, ਸਿਲਾਈ, ਮੁਰੰਮਤ ਆਦਿ ਨੂੰ ਪ੍ਰਾਪਤ ਕਰਨ ਦੇ ਲਈ ਵੀ ਪਰਿਸ਼ਰਮ ਪ੍ਰਯਾਸ ਕਰਨਾ ਚਾਹੀਦਾ ਹੈ। ਆਧੁਨਿਕ ਦੁਨੀਆ ਵਿੱਚ ਇਸ ਦਾ ਮਤਲਬ ਅਕਸਰ ਚੰਗੀ ਨੌਕਰੀ ਅਤੇ ਤਨਖਾਹ ਪਾਉਣਾ ਹੁੰਦਾ ਹੈ।
ਯੀਸ਼ੂ ਨੇ ਕਿਹਾ ਕਿ ਇਸ ਬਾਰੇ ਵਿੱਚ ਚਿੰਤਾ ਨਾ ਕਰੋ ਕਿ ਕੀ ਤੁਹਾਡੇ ਕੋਲ ਕੁਝ ਪਰਯਾਪਤ ਹੈਗਾ ਹੈ ਜਾਂ ਨਹੀਂ। ਯੀਸ਼ੂ ਦੁਆਰਾ ਇਸਤੇਮਾਲ ਕੀਤਾ ਗਿਆ ਚਿੰਤਾ ਸ਼ਬਦ ਇੱਕ ਯੂਨਾਨੀ ਸ਼ਬਦ ਤੋਂ ਆਉਂਦਾ ਹੈ, ਜਿਸ ਦਾ ਅਰਥ ਹੈ ਵਿਚਲਿਤ ਹੋਣਾ। ਯੀਸ਼ੂ ਆਪਣੇ ਚੇਲਿਆਂ ਨੂੰ ਕਹਿ ਰਿਹਾ ਸੀ, ਇਸ ਤੱਥ ਤੋਂ ਵਿਚਲਿਤ ਨਾ ਹੋਵੋ ਕਿ ਤੁਹਾਡੇ ਕੋਲ ਕੁਝ ਹੈ ਜਾਂ ਘੱਟ ਹੈ। ਤੁਹਾਡਾ ਅਦ੍ਰਿਸ਼ ਸਵਰਗੀ ਪਿਤਾ ਤੁਹਾਡਾ ਸਰੋਤ ਹੈ, ਜੋ ਤੁਹਾਡੀ ਦੇਖਭਾਲ ਕਰੇਗਾ ਅਤੇ ਤੁਹਾਡੀਆਂ ਲੋੜਾਂ ਪੂਰੀਆਂ ਕਰੇਗਾ। ਆਪਣੇ ਦ੍ਰਿਸ਼ਟੀਕੋਣ ਅਤੇ ਜੀਵਨ ਦੇ ਕਠਿਨਾਈਆਂ ਨਾਲ ਨਜਿੱਠਣ ਦੇ ਤਰੀਕੇ ਦੇ ਵਿੱਚ ਸੰਬੰਧ ਉੱਤੇ ਧਿਆਨ ਦੇਵੋ। ਜਦੋਂ ਤੁਹਾਡਾ ਧਿਆਨ ਕੇਵਲ ਸੰਸਾਰਿਕ ਜਾਂ ਦੇਖੀਆਂ ਗਈਆਂ ਚੀਜ਼ਾਂ ਉੱਤੇ ਹੁੰਦਾ ਹੈ, ਤਾਂ ਤੁਸੀਂ ਚਿੰਤਾ ਕਰਦੇ ਹੋ। ਭੈ ਅਤੇ ਚਿੰਤਾ ਤੁਹਾਨੂੰ ਦਬਾਉਂਦੀਆਂ ਹਨ, ਕਿਉਂਕਿ ਇਹ ਸਭ ਅਸਥਾਈ ਹੈ ਅਤੇ ਭ੍ਰਸ਼ਟਾਚਾਰ ਅਤੇ ਹਾਨੀ ਦੇ ਅਧੀਨ ਹੈ। ਲੇਕਿਨ ਜਦੋਂ ਤੁਹਾਡਾ ਧਿਆਨ ਅਣਦੇਖੀ ਵਾਸਤਵਿਕਤਾ ਉੱਤੇ ਹੁੰਦਾ ਹੈ ਕਿ ਤੁਹਾਡਾ ਪਿਤਾ ਪਰਮੇਸ਼ਵਰ ਤੁਹਾਡੀ ਦੇਖਭਾਲ ਕਰੇਗਾ, ਤਾਂ ਤੁਸੀਂ ਲੋੜਾਂ ਦਾ ਸਾਹਮਣਾ ਕਰਨ ਵਿੱਚ ਆਸ਼ਵਸਤ ਹੋ ਸਕਦੇ ਹੋ। ਪਿਛਲੇ ਕਈ ਸੰਦੇਸ਼ਾਂ ਵਿੱਚ ਅਸੀਂ ਪੌਲੁਸ ਦੇ ਦਿੱਤੇ ਗਏ ਇੱਕ ਕਥਨ ਨੂੰ ਦੇਖਿਆ। ਉਸਨੇ ਆਪਣੀ ਕਈ ਪਰੇਸ਼ਾਨੀਆਂ ਨੂੰ ਸ਼ਰਾਨਿਕ ਅਤੇ ਹਲਕਾ ਕਿਹਾ। ਇਹ ਦ੍ਰਿਸ਼ਟੀਕੋਣ ਉਸ ਚੀਜ਼ ਨੂੰ ਦੇਖਣ ਤੋਂ ਆਉਂਦਾ ਹੈ ਜਿਸ ਨੂੰ ਉਹ ਨਹੀਂ ਦੇਖ ਸਕਦਾ ਸੀ। ਉਸ ਨੂੰ ਬਾਈਬਲ ਦੇ ਮਾਧਿਅਮ ਨਾਲ ਹੀ ਤੁਸੀਂ ਦੇਖ ਸਕਦੇ ਹੋ ਜੋ ਹਾਲੇ ਅਦ੍ਰਿਸ਼ ਹੈ। ਦੂਸਰਾ ਕੁਰਿੰਥੀਓ ਅਧਿਆਇ ਚਾਰ ਆਇਤ ਸਤਾਰਾਂ ਅਤੇ ਅਠਾਰਾਂ। ਦੋ ਪ੍ਰਕਾਰ ਦੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਅਸੀਂ ਨਹੀਂ ਦੇਖ ਸਕਦੇ ਹਾਂ। ਅਜਿਹੀਆਂ ਚੀਜ਼ਾਂ ਜੋ ਅਦ੍ਰਿਸ਼ ਹਨ, ਪਰਮੇਸ਼ਵਰ ਅਤੇ ਉਸ ਦੀ ਸ਼ਕਤੀ ਅਤੇ ਉਸ ਦੇ ਪ੍ਰਾਵਧਾਨ ਦਾ ਰਾਜ। ਇਹ ਸਾਡੀ ਭੌਤਿਕ ਇੰਦਰੀਆਂ ਦੀ ਧਾਰਨਾ ਤੋਂ ਪਰੇ ਹੈ ਅਤੇ ਜੋ ਚੀਜ਼ਾਂ ਭਵਿੱਖ ਵਿੱਚ ਹਨ, ਜੋ ਹਾਲੇ ਆਉਣ ਵਾਲੀਆਂ ਹਨ। ਯੀਸ਼ੂ ਨੇ ਮੱਤੀ ਅਧਿਆਇ ਛੇ ਵਿੱਚ ਆਪਣੀ ਸਿੱਖਿਆ ਵਿੱਚ ਦੋਨੋਂ ਪ੍ਰਕਾਰ ਦੀਆਂ ਅਣਦੇਖੀਆਂ ਚੀਜ਼ਾਂ ਨੂੰ ਪ੍ਰਗਟ ਕੀਤਾ। ਉਸਨੇ ਨਾ ਕੇਵਲ ਆਪਣੇ ਪ੍ਰੇਰਿਤਾਂ ਨੂੰ ਉਹਨਾਂ ਦੇ ਅਣਦੇਖੇ ਪਿਤਾ ਅਤੇ ਉਸ ਦੇ ਪ੍ਰਬੰਧ ਦੀ ਯਾਦ ਦਿਲਾਈ, ਬਲਕਿ ਉਹਨਾਂ ਨੂੰ ਯਾਦ ਦਿਲਾਇਆ ਕਿ ਇਸ ਜੀਵਨ ਦੇ ਬਾਅਦ ਜੀਵਨ ਹੈ। ਧਿਆਨ ਦੇਵੋ, ਮੱਤੀ ਅਧਿਆਇ ਛੇ ਆਇਤ ਪੱਚੀ। ਰੋਜ਼ਮੱਰਾ ਦੇ ਜੀਵਨ ਦੇ ਬਾਰੇ ਵਿੱਚ ਚਿੰਤਾ ਨਾ ਕਰੋ, ਚਾਹੇ ਤੁਹਾਡੇ ਕੋਲ ਪਰਯਾਪਤ ਭੋਜਨ ਅਤੇ ਕੱਪੜੇ ਹੈ ਜਾਂ ਨਹੀਂ। ਕੀ ਜੀਵਨ ਅਤੇ ਭੋਜਨ ਕੱਪੜਿਆਂ ਤੋਂ ਵਧੀਕ ਨਹੀਂ ਹੈ? ਕੀ ਜੀਵਨ ਭੋਜਨ ਅਤੇ ਕੱਪੜਿਆਂ ਤੋਂ ਵਧੀਕ ਨਹੀਂ ਹੈ? ਯੀਸ਼ੂ ਨੇ ਪ੍ਰਿਥਵੀ ਤੇ ਰਹਿੰਦੇ ਹੋਏ ਬਾਰ-ਬਾਰ ਕਿਹਾ ਕਿ ਇਸ ਜੀਵਨ ਦੀ ਤੁਲਨਾ ਵਿੱਚ ਆਉਣ ਵਾਲੇ ਜੀਵਨ ਵਿੱਚ ਹੋਰ ਵੀ ਬਹੁਤ ਕੁਝ ਹੈ। ਇਸ ਲਈ ਉਹਨਾਂ ਨੇ ਕਿਹਾ, ਆਪਣੀਆਂ ਪ੍ਰਾਥਮਿਕਤਾਵਾਂ ਨੂੰ ਸਹੀ ਰੱਖੋ। ਇਹ ਪਹਿਚਾਨੋ ਕਿ ਅਨੰਤ ਚੀਜ਼ਾਂ ਸੰਸਾਰਿਕ ਚੀਜ਼ਾਂ ਤੋਂ ਵਧੀਕ ਮਹੱਤਵਪੂਰਨ ਹਨ। ਲੂਕਾ ਅਧਿਆਇ ਬਾਰਾਂ ਆਇਤ ਸੋਲਾਂ ਅਤੇ ਇੱਕੀ। ਯੀਸ਼ੂ ਨੇ ਇੱਕ ਅਜਿਹੇ ਵਿਅਕਤੀ ਦੇ ਬਾਰੇ ਵਿੱਚ ਇੱਕ ਦ੍ਰਿਸ਼ਟਾਂਤ ਦੱਸਿਆ ਜਿਸ ਨੇ ਭੂਮੀ ਉੱਤੇ ਪ੍ਰਚੁਰ ਮਾਤਰਾ ਵਿੱਚ ਫਸਲਾਂ ਉਗਾਈਆਂ, ਜਿੱਥੇ ਉਸਦੇ ਖਲਿਹਾਨ ਸਨ। ਇਸ ਲਈ ਉਸਨੇ ਬੜੇ ਖਲਿਹਾਨ ਬਣਾਏ ਅਤੇ ਖੁਦ ਨਾ ਕਿਹਾ, ਹੁਣ ਮੇਰੇ ਕੋਲ ਆਉਣ ਵਾਲੇ ਵਰਸ਼ਾਂ ਤੱਕ ਪਰਯਾਪਤ ਭੋਜਨ ਹੈ। ਫਿਰ ਉਹ ਅਚਾਨਕ ਮਰ ਗਿਆ ਅਤੇ ਸਭ ਕੁਝ ਪਿੱਛੇ ਛੁੱਟ ਗਿਆ। ਇਸ ਆਦਮੀ ਦੇ ਕੋਲ ਜਿੰਨਾ ਖਾਣਾ ਅਤੇ ਕੱਪੜੇ ਹੋਣੇ ਚਾਹੀਦੇ ਸਨ, ਉਸ ਤੋਂ ਜ਼ਿਆਦਾ ਉਸਦੇ ਕੋਲ ਸਨ। ਲੇਕਿਨ ਜਦੋਂ ਉਹ ਇਸ ਦੁਨੀਆ ਤੋਂ ਚਲਾ ਗਿਆ ਤਾਂ ਇਸ ਦਾ ਕੋਈ ਮਤਲਬ ਨਹੀਂ ਰਿਹਾ। ਅਸੀਂ ਇਸ ਦੁਨੀਆ ਵਿੱਚ ਕੁਝ ਵੀ ਲੈ ਕੇ ਨਹੀਂ ਆਏ ਹਾਂ ਅਤੇ ਕੁਝ ਵੀ ਆਪਣੇ ਨਾਲ ਲੈ ਕੇ ਨਹੀਂ ਜਾਵਾਂਗੇ। ਪਹਿਲਾ ਤਿਮੋਥਿਉਸ ਅਧਿਆਇ ਛੇ ਆਇਤ ਸੱਤ। ਯੀਸ਼ੂ ਨੇ ਨਤੀਜਾ ਕੱਢਿਆ, ਇੱਕ ਵਿਅਕਤੀ ਸੰਸਾਰਿਕ ਧਨ ਨੂੰ ਜਮ੍ਹਾਂ ਕਰਨ ਦੇ ਲਈ ਮੂਰਖ ਹੈ, ਲੇਕਿਨ ਪਰਮੇਸ਼ਵਰ ਦੇ ਨਾਲ ਇੱਕ ਮਜ਼ਬੂਤ ਸੰਬੰਧ ਉਸ ਦਾ ਨਹੀਂ ਹੈ। ਜਦੋਂ ਤੁਸੀਂ ਮਰਦੇ ਹੋ ਤਾਂ ਪਰਮੇਸ਼ਵਰ ਦੇ ਨਾਲ ਇੱਕ ਸੰਬੰਧ ਹੀ ਏਕਮਾਤਰ ਚੀਜ਼ ਹੈ ਜੋ ਤੁਸੀਂ ਆਪਣੇ ਨਾਲ ਲੈ ਕੇ ਜਾਂਦੇ ਹੋ। ਮੱਤੀ ਅਧਿਆਇ ਸੋਲਾਂ ਆਇਤ ਛੱਬੀ। ਯਦਿ ਮਨੁੱਖ ਸਾਰੇ ਜਗਤ ਨੂੰ ਪ੍ਰਾਪਤ ਕਰੇ ਅਤੇ ਆਪਣਾ ਪ੍ਰਾਣ ਤਿਆਗ ਦੇਵੇ ਤਾਂ ਉਸ ਨੂੰ ਕੀ ਲਾਭ ਹੋਵੇਗਾ? ਆਤਮਾ ਦਾ ਅਰਥ ਹੈ ਤੁਹਾਡਾ ਵਾਸਤਵਿਕ ਜੀਵਨ। ਵਾਸਤਵਿਕ ਜੀਵਨ ਹਮੇਸ਼ਾ ਦੇ ਲਈ ਪਰਮੇਸ਼ਵਰ ਦੇ ਨਾਲ ਜੀਵਨ ਹੈ, ਇਸ ਜੀਵਨ ਅਤੇ ਆਉਣ ਵਾਲੇ ਜੀਵਨ ਵਿੱਚ। ਮ੍ਰਿਤੂ ਦੇ ਬਾਅਦ ਹਰ ਕੋਈ ਹਮੇਸ਼ਾ ਦੇ ਲਈ ਰਹਿੰਦਾ ਹੈ। ਸਵਾਲ ਇਹ ਹੈ, ਕਿੱਥੇ? ਪਰਮੇਸ਼ਵਰ ਦੇ ਨਾਲ ਜਾਂ ਉਸ ਤੋਂ ਅਲੱਗ? ਇਹ ਜੀਵਨ ਮਹੱਤਵਹੀਨ ਨਹੀਂ ਹੈ, ਲੇਕਿਨ ਅਸੀਂ ਕੇਵਲ ਇਸ ਜੀਵਨ ਤੋਂ ਗੁਜ਼ਰ ਰਹੇ ਹਾਂ ਜਿਸ ਤਰ੍ਹਾਂ ਕਿ ਇਹ ਹੈ। ਦ੍ਰਿਸ਼ਟੀਕੋਣ ਇਸ ਜੀਵਨ ਨੂੰ ਆਉਣ ਵਾਲੇ ਜੀਵਨ ਦੇ ਨਾਲ ਉਚਿਤ ਸੰਬੰਧ ਵਿੱਚ ਰੱਖਦਾ ਹੈ। ਅਨੰਤ ਚੀਜ਼ਾਂ ਸਭ ਤੋਂ ਵਧੀਆ ਮਾਇਨੇ ਰੱਖਦੀਆਂ ਹਨ। ਹਰੇਕ ਵਿਅਕਤੀ ਦੇ ਲਈ ਸਭ ਤੋਂ ਮਹੱਤਵਪੂਰਨ ਗੱਲ ਸਰਵਸ਼ਕਤੀਮਾਨ ਪਰਮੇਸ਼ਵਰ ਦੇ ਨਾਲ ਸੰਬੰਧ ਹੈ। ਯੀਸ਼ੂ ਦੇ ਅਨੁਸਾਰ ਯਦਿ ਉਹ ਤੁਹਾਡਾ ਦ੍ਰਿਸ਼ਟੀਕੋਣ ਅਤੇ ਤੁਹਾਡੀ ਪ੍ਰਾਥਮਿਕਤਾ ਹੈ ਤਾਂ ਤੁਹਾਡੇ ਕੋਲ ਉਹ ਹੋਵੇਗਾ ਜਿਸ ਦੀ ਤੁਹਾਨੂੰ ਇਸ ਜੀਵਨ ਅਤੇ ਆਉਣ ਵਾਲੇ ਜੀਵਨ ਵਿੱਚ ਜੀਣ ਦੀ ਲੋੜ ਹੈ। ਮੱਤੀ ਅਧਿਆਇ ਛੇ ਆਇਤ ਤੇਤੀ। ਤੁਹਾਡਾ ਸਵਰਗੀ ਪਿਤਾ ਪਹਿਲੇ ਤੋਂ ਹੀ ਤੁਹਾਡੀ ਸਾਰੀਆਂ ਜ਼ਰੂਰਤਾਂ ਨੂੰ ਜਾਣਦਾ ਹੈ ਅਤੇ ਯਦਿ ਪਰਮੇਸ਼ਵਰ ਦਾ ਰਾਜ ਤੁਹਾਡੀ ਪ੍ਰਾਥਮਿਕ ਚਿੰਤਾ ਹੈ, ਤੁਸੀਂ ਉਸ ਦੇ ਲਈ ਜੀਂਦੇ ਅਤੇ ਉਸ ਨੂੰ ਪ੍ਰੇਮ ਕਰਦੇ ਹੋ, ਤਾਂ ਉਹ ਤੁਹਾਨੂੰ ਦਿਨ ਪ੍ਰਤੀ ਦਿਨ ਸਭ ਕੁਝ ਦੇਵੇਗਾ ਜਿਸ ਦੀ ਤੁਹਾਨੂੰ ਜ਼ਰੂਰਤ ਹੈ। ਆਇਤ ਤੇਤੀ। ਇੱਕ ਪਲ ਦੇ ਲਈ ਉਸ ਵਿਚਾਰ ਨੂੰ ਥਾਮੇ ਰਹੋ ਅਤੇ ਆਓ ਪੌਲੁਸ ਨੇ ਜੋ ਕੁਝ ਲਿਖਿਆ ਹੈ ਉਸ ਦੀ ਜਾਂਚ ਕਰੀਏ। ਯਾਦ ਰੱਖੋ, ਉਸ ਨੇ ਉਸ ਨੂੰ ਆਪ ਯੀਸ਼ੂ ਦੁਆਰਾ ਸਿਖਾਇਆ ਗਿਆ ਸੀ। ਗਲਾਤੀ ਅਧਿਆਇ ਇੱਕ ਆਇਤ ਗਿਆਰਾਂ ਅਤੇ ਬਾਰਾਂ। ਅਸੀਂ ਸਾਡੀ ਵਰਤਮਾਨ ਸੀਰੀਜ਼ ਵਿੱਚ ਕਈ ਵਾਰ ਪੌਲੁਸ ਦੁਆਰਾ ਦਿੱਤੇ ਗਏ ਇਸ ਬਿਆਨ ਦਾ ਉਲੇਖ ਕੀਤਾ ਹੈ, ਇਹ ਸੰਸਾਰ ਆਪਣੇ ਵਰਤਮਾਨ ਰੂਪ ਤੋਂ ਗੁਜ਼ਰ ਰਿਹਾ ਹੈ। ਪਹਿਲਾ ਕੁਰਿੰਥੀਓ ਅਧਿਆਇ ਸੱਤ ਆਇਤ ਇਕੱਤੀ। ਆਓ ਪੌਲੁਸ ਦੇ ਵਚਨਾਂ ਦਾ ਸੰਦਰਭ ਪ੍ਰਾਪਤ ਕਰੀਏ, ਕਿਉਂਕਿ ਇਹ ਸਾਨੂੰ ਅੱਜ ਰਾਤ ਦੀ ਚਰਚਾ ਵਿੱਚ ਅੰਤਰਦ੍ਰਿਸ਼ਟੀ ਦੇਵੇਗਾ। ਪੌਲੁਸ ਨੇ ਯੂਨਾਨੀ ਸ਼ਹਿਰ ਕੁਰਿੰਥ ਵਿੱਚ ਰਹਿਣ ਵਾਲੇ ਮਸੀਹੀਆਂ ਨੂੰ ਇਹ ਸ਼ਬਦ ਲਿਖੇ, ਆਪਣੇ ਪਹਿਲੇ ਭਾਗ ਵਿੱਚ ਵਿਵਾਹ ਨਾਲ ਸੰਬੰਧਿਤ ਮੁੱਦਿਆਂ ਦੇ ਬਾਰੇ ਵਿੱਚ ਸਵਾਲਾਂ ਦੇ ਜਵਾਬ ਦੇਣ ਦੇ ਲਈ। ਪਹਿਲਾ ਕੁਰਿੰਥੀਓ ਅਧਿਆਇ ਸੱਤ ਆਇਤ ਇੱਕ ਅਤੇ ਚਾਲੀ। ਵਿਵਾਹ ਦੇ ਮੁੱਦਿਆਂ ਦੇ ਬਾਰੇ ਵਿੱਚ ਆਪਣੇ ਬਿਆਨਾਂ ਵਿੱਚ ਪੌਲੁਸ ਨੇ ਕਿਹਾ ਕਿ ਇਹ ਵਰਤਮਾਨ ਦੁਨੀਆ ਸਮਾਪਤ ਹੋ ਰਹੀ ਹੈ। ਪਹਿਲਾ ਕੁਰਿੰਥੀਓ ਅਧਿਆਇ ਸੱਤ ਆਇਤ ਉਨੱਤੀ ਅਤੇ ਇਕੱਤੀ। ਹੁਣ ਮੈਂ ਇਹ ਕਹਿੰਦਾ ਹਾਂ, ਮੇਰੇ ਪਿਆਰੇ ਭਰਾਵੋ ਅਤੇ ਭੈਣੋ, ਜੋ ਸਮੇਂ ਸ਼ੇਸ਼ ਹੈ ਇਹ ਬਹੁਤ ਛੋਟਾ ਹੈ। ਇਸ ਲਈ ਪਤੀਆਂ ਨੂੰ ਵਿਵਾਹ ਨੂੰ ਆਪਣੀ ਪ੍ਰਮੁੱਖ ਚਿੰਤਾ ਨਹੀਂ ਬਣਨ ਦੇਣਾ ਚਾਹੀਦਾ। ਖੁਸ਼ੀ ਜਾਂ ਉਦਾਸੀ ਜਾਂ ਧਨ ਕਿਸੇ ਨੂੰ ਪਰਮੇਸ਼ਵਰ ਦੇ ਕੰਮ ਕਰਨ ਤੋਂ ਰੋਕਣ ਨਹੀਂ ਦੇਣਾ ਚਾਹੀਦਾ। ਲੋਕ ਇਸ ਦੁਨੀਆ ਦੀ ਚੀਜ਼ਾਂ ਦੇ ਨਾਲ ਜੁੜੇ ਰਹਿਣਾ ਚਾਹੁੰਦੇ ਹਨ। ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਜੁੜੇ ਬਿਨਾਂ ਇਹਨਾਂ ਦਾ ਚੰਗਾ ਉਪਯੋਗ ਕਰਨਾ ਚਾਹੀਦਾ ਹੈ। ਇਸ ਦਾ ਮਤਲਬ ਇਹ ਨਹੀਂ ਹੋ ਸਕਦਾ ਕਿ ਇੱਕ ਚੰਗਾ ਪਤੀ ਜਾਂ ਪਤਨੀ ਬਣਨ ਦੇ ਲਈ ਪ੍ਰਯਾਸ ਨਾ ਕਰੋ, ਕਿਉਂਕਿ ਅਨ ਪੱਤਰੀਆਂ ਵਿੱਚ ਪੌਲੁਸ ਨੇ ਸਪਸ਼ਟ ਨਿਰਦੇਸ਼ ਦਿੱਤੇ ਕਿ ਪਤੀ ਪਤਨੀ ਨੂੰ ਇੱਕ ਦੂਸਰੇ ਦੇ ਨਾਲ ਕਿਸ ਤਰ੍ਹਾਂ ਵਿਵਹਾਰ ਕਰਨਾ ਚਾਹੀਦਾ ਹੈ। ਅਫੀਸੀਓ ਅਧਿਆਇ ਪੰਜ ਆਇਤ ਬਾਈ ਅਤੇ ਅਠਾਈ, ਕੁਲੁੱਸੀਓ ਅਧਿਆਇ ਤਿੰਨ ਆਇਤ ਉੱਨੀ। ਇਹ ਦ੍ਰਿਸ਼ਟੀਕੋਣ ਅਤੇ ਪ੍ਰਾਥਮਿਕਤਾਵਾਂ ਦਾ ਸਵਾਲ ਹੈ। ਇੱਕ ਖੁਸ਼ਹਾਲ ਸ਼ਾਦੀ ਮਾਇਨੇ ਰੱਖਦੀ ਹੈ, ਲੇਕਿਨ ਇਸ ਤੋਂ ਵੱਡਾ ਕੁਝ ਹੈ। ਇਸ ਪ੍ਰਿਥਵੀ ਉੱਤੇ ਇੱਕ ਪਰਿਵਾਰ ਦੇ ਲਈ ਪਰਮੇਸ਼ਵਰ ਦੀ ਯੋਜਨਾ ਸਾਹਮਣੇ ਹੈ ਜਿਸ ਦੇ ਨਾਲ ਅਸੀਂ ਰਹਿ ਸਕਦੇ ਹਾਂ, ਅਤੇ ਯੀਸ਼ੂ ਇਸ ਯੋਜਨਾ ਨੂੰ ਪੂਰਾ ਕਰਨ ਦੇ ਲਈ ਵਾਪਸ ਆ ਰਿਹਾ ਹੈ। ਵਿਵਾਹ ਵੀ ਜਾਂ ਅਵਿਵਾਹਿਤ, ਸਾਨੂੰ ਇਸ ਜਾਗਰੂਕਤਾ ਦੇ ਨਾਲ ਜੀਣਾ ਸਿੱਖਣਾ ਚਾਹੀਦਾ ਹੈ ਕਿ ਇਹ ਜੀਵਨ ਅਸਥਾਈ ਹੈ ਅਤੇ ਅਸੀਂ ਕੇਵਲ ਇਸ ਦੁਨੀਆ ਤੋਂ ਗੁਜ਼ਰ ਰਹੇ ਹਾਂ ਜਿਸ ਤਰ੍ਹਾਂ ਕਿ ਇਹ ਹੈ। ਪਹਿਲਾ ਪਤਰਸ ਅਧਿਆਇ ਇੱਕ ਆਇਤ ਸਤਾਰਾਂ, ਪਹਿਲਾ ਪਤਰਸ ਅਧਿਆਇ ਦੋ ਆਇਤ ਗਿਆਰਾਂ, ਇਬਰਾਨੀਓ ਅਧਿਆਇ ਗਿਆਰਾਂ ਆਇਤ ਤੇਰਾਂ। ਸਾਨੂੰ ਸਮਝਣਾ ਚਾਹੀਦਾ ਹੈ ਕਿ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਲੋਕ ਯੀਸ਼ੂ ਦੇ ਗਿਆਨ ਨਾਲ ਬਚਾਏ ਜਾਂਦੇ ਹਨ ਤਾਂ ਕਿ ਉਹ ਇਸ ਜੀਵਨ ਦੇ ਬਾਅਦ ਇੱਕ ਜੀਵਨ ਪ੍ਰਾਪਤ ਕਰ ਸਕਣ। ਧਿਆਨ ਦੇਵੋ ਕਿ ਪੌਲੁਸ ਨੇ ਪਰਮੇਸ਼ਵਰ ਦਾ ਕੰਮ ਕਰਨ ਦਾ ਸੰਦਰਭ ਦਿੱਤਾ। ਇਸ ਸੰਦੇਸ਼ ਵਿੱਚ ਅਸੀਂ ਜਿੰਨਾ ਸੰਬੋਧਿਤ ਕਰ ਸਕਦੇ ਹਾਂ, ਉਸ ਦੀ ਤੁਲਨਾ ਵਿੱਚ ਉਸ ਦੇ ਕਥਨ ਵਿੱਚ ਹੋਰ ਵੀ ਬਹੁਤ ਕੁਝ ਹੈ, ਲੇਕਿਨ ਹੁਣ ਦੇ ਲਈ ਇਹਨਾਂ ਪੁਆਇੰਟਸ ਉੱਤੇ ਵਿਚਾਰ ਕਰੋ। ਅਸੀਂ ਕਲੀਸਿਆ ਵਿੱਚ ਸੇਵਾ ਕਰਨ ਜਾਂ ਸੇਵਕਾਈ ਵਿੱਚ ਹੋਣ ਦੇ ਰੂਪ ਵਿੱਚ ਪਰਮੇਸ਼ਵਰ ਦੇ ਕੰਮ ਕਰਨ ਕੰਮ ਨੂੰ ਕਰਨ ਦੇ ਬਾਰੇ ਵਿੱਚ ਸੋਚਦੇ ਹਾਂ, ਲੇਕਿਨ ਇਹ ਬਹੁਤ ਸੀਮਿਤ ਸਮਝ ਹੈ। ਪਰਮੇਸ਼ਵਰ ਦੇ ਕੰਮ ਨੂੰ ਕਰਨ ਜਾਂ ਜੋ ਵੀ ਅਰਥ ਹੈ, ਉਹ ਕੁਝ ਅਜਿਹਾ ਹੋਣਾ ਚਾਹੀਦਾ ਹੈ ਜੋ ਸਾਰੇ ਮਨੁੱਖਾਂ ਨੂੰ ਇਸ ਤੋਂ ਕੋਈ ਫਰਕ ਨਹੀਂ ਹੋਣਾ ਚਾਹੀਦਾ ਕਿ ਉਹਨਾਂ ਦਾ ਜਨਮ ਕਿੱਥੇ ਅਤੇ ਕਦੋਂ ਹੋਇਆ ਸੀ। ਇੱਥੇ ਯੀਸ਼ੂ ਨੇ ਪਰਮੇਸ਼ਵਰ ਦਾ ਕੰਮ ਕਰਨ ਦੇ ਬਾਰੇ ਵਿੱਚ ਕਿਹਾ ਹੈ, ਇਹ ਪਰਮੇਸ਼ਵਰ ਦਾ ਕੰਮ ਹੈ ਕਿ ਤੁਸੀਂ ਮੇਰੇ ਉੱਤੇ ਵਿਸ਼ਵਾਸ ਕਰੋ। ਯੂਹੰਨਾ ਅਧਿਆਇ ਛੇ ਆਇਤ ਅਠਾਈ ਅਤੇ ਉਨੱਤੀ। ਉਸਨੇ ਇਹ ਵੀ ਕਿਹਾ, ਤੁਹਾਡਾ ਉਜਿਆਲਾ ਮਨੁੱਖਾਂ ਦੇ ਸਾਹਮਣੇ ਚਮਕਣ ਦੇਵੋ ਕਿ ਤੁਹਾਡੇ ਭਲੇ ਕੰਮਾਂ ਨੂੰ ਦੇਖ ਕੇ ਤੁਹਾਡੇ ਸਵਰਗੀ ਪਿਤਾ ਦੀ ਮਹਿਮਾ ਹੋਵੇ। ਮੱਤੀ ਅਧਿਆਇ ਪੰਜ ਆਇਤ ਸੋਲਾਂ। ਇੱਕ ਵਾਰ ਜਦੋਂ ਅਸੀਂ ਯੀਸ਼ੂ ਤੇ ਵਿਸ਼ਵਾਸ ਕਰਦੇ ਹਾਂ ਤਾਂ ਅਸੀਂ ਜੋ ਸਭ ਤੋਂ ਮਹੱਤਵਪੂਰਨ ਕੰਮ ਕਰ ਸਕਦੇ ਹਾਂ, ਉਹ ਦੁਨੀਆ ਦੇ ਸਾਡੇ ਛੋਟੇ ਜਿਹੇ ਕੋਨੇ ਵਿੱਚ ਪ੍ਰਭੂ ਦਾ ਪ੍ਰਕਾਸ਼ ਚਮਕਾਉਣਾ ਹੈ। ਅਧਿਆਇ ਪੰਜ ਆਇਤ ਸੋਲਾਂ। ਇਹ ਅਨੁਮਾਨ ਲਗਾਇਆ ਗਿਆ ਹੈ ਕਿ ਰੋਮਨ ਸਾਮਰਾਜ ਦੇ ਭੀਤਰ ਲਗਭਗ ਸੱਠ ਮਿਲੀਅਨ ਦਾਸ ਸਨ। ਧਿਆਨ ਦੇਵੋ ਕਿ ਪੌਲੁਸ ਨੇ ਦਾਸਾਂ ਨੂੰ ਕੀ ਕਿਹਾ। ਕੁਲੁੱਸੀਓ ਅਧਿਆਇ ਤਿੰਨ ਆਇਤ ਬਾਈ ਅਤੇ ਚੌਵੀ। ਆਪਣੇ ਸਭ ਕੰਮਾਂ ਵਿੱਚ ਆਪਣੇ ਪਾਰਥਿਵ ਸੁਆਮੀਆਂ ਦਾ ਧਿਆਨ ਰੱਖਣਾ। ਉਹਨਾਂ ਨੂੰ ਹਰ ਸਮੇਂ ਖੁਸ਼ ਕਰਨ ਦੀ ਕੋਸ਼ਿਸ਼ ਕਰੋ, ਨਾ ਕਿ ਕੇਵਲ ਤਦ ਜਦੋਂ ਉਹ ਤੁਹਾਨੂੰ ਦੇਖ ਰਹੇ ਹੋਣ। ਆਪਣੀ ਸਵੇਛਾ ਨਾਲ ਉਹਨਾਂ ਦਾ ਪਾਲਨ ਕਰੋ, ਜਿਸ ਤਰ੍ਹਾਂ ਤੁਸੀਂ ਪ੍ਰਭੂ ਦਾ ਭੈ ਮੰਨਦੇ ਹੋ।
ਤੁਸੀਂ ਜੋ ਵੀ ਕਰਦੇ ਹੋ, ਉਸ ਉੱਤੇ ਕੜੀ ਮਿਹਨਤ ਅਤੇ ਖੁਸ਼ੀ ਨਾਲ ਕੰਮ ਕਰੋ, ਜਿਸ ਤਰ੍ਹਾਂ ਕਿ ਤੁਸੀਂ ਲੋਕਾਂ ਦੇ ਬਜਾਏ ਪ੍ਰਭੂ ਦੇ ਲਈ ਕੰਮ ਕਰ ਰਹੇ ਹੋ। ਯਾਦ ਰੱਖੋ ਕਿ ਪ੍ਰਭੂ ਤੁਹਾਨੂੰ ਇਨਾਮ ਦੇ ਰੂਪ ਵਿੱਚ ਇੱਕ ਅਨੰਤ ਵਿਰਾਸਤ ਦੇਵੇਗਾ। ਦਾਸ ਪ੍ਰਭੂ ਦਾ ਕੰਮ ਕਿਸ ਤਰ੍ਹਾਂ ਕਰ ਸਕਦਾ ਹੈ? ਯੀਸ਼ੂ ਉੱਤੇ ਵਿਸ਼ਵਾਸ ਕਰੋ ਅਤੇ ਦੁਨੀਆ ਦੇ ਆਪਣੇ ਛੋਟੇ ਜਿਹੇ ਕੋਨੇ ਵਿੱਚ ਆਪਣਾ ਪ੍ਰਕਾਸ਼ ਚਮਕਾਓ। ਕੀ ਸਵਰਗ ਵਿੱਚ ਕੋਈ ਦਾਸ ਮਾਲਿਕ ਹੋਣਗੇ ਜੋ ਆਪਣੇ ਇੱਕ ਦਾਸ ਵਿੱਚ ਦੇਖੇ ਗਏ ਪ੍ਰਕਾਸ਼ ਦੇ ਮਾਧਿਅਮ ਨਾਲ ਪਰਿਵਰਤਿਤ ਹੋ ਗਏ ਹੋਣ? ਜਦੋਂ ਤੱਕ ਅਸੀਂ ਉੱਥੇ ਨਹੀਂ ਪਹੁੰਚ ਜਾਂਦੇ, ਤਦ ਤੱਕ ਸਾਨੂੰ ਪਤਾ ਨਹੀਂ ਚੱਲੇਗਾ, ਲੇਕਿਨ ਇਹਨਾਂ ਪੁਆਇੰਟਸ ਉੱਤੇ ਧਿਆਨ ਦੇਵੋ। ਆਪਣੀ ਇੱਕ ਪੱਤਰੀ ਵਿੱਚ ਪੌਲੁਸ ਨੇ ਉਲੇਖ ਕੀਤਾ ਕਿ ਕੈਸਰ ਦੇ ਘਰਾਣੇ ਵਿੱਚ ਮਸੀਹੀ ਸਨ। ਫਿਲਿੱਪੀਓ ਅਧਿਆਇ ਚਾਰ ਆਇਤ ਬਾਈ। ਇਹ ਸੰਭਵ ਹੈ ਕਿ ਉਹਨਾਂ ਵਿੱਚੋਂ ਕੁਝ ਗੁਲਾਮ ਸਨ। ਉਹ ਇੱਕ ਹਨੇਰੀ ਜਗ੍ਹਾ ਵਿੱਚ ਆਪਣੇ ਸੁਆਮੀ ਦੇ ਲਈ ਰੋਸ਼ਨੀ ਸਨ। ਇੱਕ ਦਾਸ ਦੀ ਸਹੀ ਪ੍ਰਾਥਮਿਕਤਾਵਾਂ ਹੋ ਸਕਦੀਆਂ ਹਨ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਲੋਕ ਯੀਸ਼ੂ ਦੇ ਗਿਆਨ ਨਾਲ ਬਚਾਏ ਜਾਣੇ ਚਾਹੀਦੇ ਹਨ ਅਤੇ ਸਹੀ ਦ੍ਰਿਸ਼ਟੀਕੋਣ ਇਹੀ ਹੈ। ਮੈਂ ਪ੍ਰਭੂ ਦੇ ਲਈ ਕੰਮ ਕਰਦਾ ਹਾਂ ਅਤੇ ਉਹ ਮੈਨੂੰ ਮੇਰੀ ਵਿਰਾਸਤ ਦੇਵੇਗਾ। ਇਸ ਪ੍ਰਿਥਵੀ ਉੱਤੇ ਉਸ ਦੇ ਨਾਲ ਹਮੇਸ਼ਾ ਦੇ ਲਈ ਜੀਵਨ ਨਵਾਂ ਬਣਾ ਦਿੱਤਾ ਜਾਵੇਗਾ। ਇਹਨਾਂ ਪ੍ਰਾਥਮਿਕਤਾਵਾਂ ਤੇ ਦ੍ਰਿਸ਼ਟੀਕੋਣ ਦੇ ਨਾਲ ਇੱਕ ਦਾਸ ਆਪਣੀ ਕਠਿਨਾਈਆਂ ਨੂੰ ਪੌਲੁਸ ਦੀ ਤਰ੍ਹਾਂ ਸ਼੍ਰੇਣਿਕ ਅਤੇ ਹਲਕੇ ਦੇ ਰੂਪ ਵਿੱਚ ਦੇਖਣ ਵਿੱਚ ਸਕਸ਼ਮ ਹੋਵੇਗਾ। ਮੈਨੂੰ ਅਹਿਸਾਸ ਹੈ ਕਿ ਇਸ ਤਰ੍ਹਾਂ ਦਾ ਸੰਦੇਸ਼ ਪ੍ਰਤੇਕ ਵਿਅਕਤੀ ਦੇ ਲਈ ਵਿਸ਼ਿਸ਼ਟ ਪ੍ਰਸ਼ਨ ਲਿਆਉਂਦਾ ਹੈ। ਤੁਸੀਂ ਸੋਚ ਸਕਦੇ ਹੋ, ਪਹਿਲੇ ਰਾਜ ਦੀ ਖੋਜ ਕਰਨਾ ਮੇਰੇ ਲਈ ਕਿਸ ਤਰ੍ਹਾਂ ਹੋਵੇਗਾ? ਮੈਂ ਤੁਹਾਨੂੰ ਇਹ ਨਹੀਂ ਦੱਸ ਸਕਦੀ ਕਿ ਇਹ ਤੁਹਾਡੇ ਜੀਵਨ ਨੂੰ ਕਿਸ ਤਰ੍ਹਾਂ ਪਰਿਵਰਤਿਤ ਕਰੇਗਾ, ਕਿਉਂਕਿ ਸਾਡਾ ਜੀਵਨ ਅਲੱਗ ਹੈ ਅਤੇ ਸਾਡੇ ਸਾਰਿਆਂ ਦੀਆਂ ਪਰਿਸਥਿਤੀਆਂ ਅਤੇ ਵਿਅਕਤਿਤਵ ਅਲੱਗ-ਅਲੱਗ ਹੈ। ਹਾਲਾਂਕਿ ਨਿਯਮਿਤ ਰੂਪ ਨਾਲ ਬਾਈਬਲ ਪੜ੍ਹਨਾ ਤੁਹਾਨੂੰ ਆਪਣੇ ਦ੍ਰਿਸ਼ਟੀਕੋਣ ਅਤੇ ਪ੍ਰਾਥਮਿਕਤਾਵਾਂ ਨੂੰ ਸਹੀ ਕਰਨ ਵਿੱਚ ਮਦਦ ਕਰੇਗਾ ਅਤੇ ਇਹ ਤੁਹਾਨੂੰ ਮਾਰਗਦਰਸ਼ਨ ਦੇਵੇਗਾ ਕਿ ਤੁਹਾਨੂੰ ਇਸ ਦੁਨੀਆ ਵਿੱਚ ਕਿਸ ਤਰ੍ਹਾਂ ਰਹਿਣਾ ਚਾਹੀਦਾ ਹੈ। ਮੈਂ ਇੱਥੇ ਇੱਕ ਮੁਸਾਫਿਰ ਹਾਂ ਇਸ ਪ੍ਰਿਥਵੀ ਉੱਤੇ। ਪ੍ਰਭੂ, ਮੈਨੂੰ ਤੁਹਾਡੀ ਆਗਿਆਵਾਂ ਦੇ ਮਾਰਗਦਰਸ਼ਨ ਦੀ ਲੋੜ ਹੈ। ਭਜਨ ਇੱਕ ਸੌ ਉੱਨੀ ਆਇਤ ਉੱਨੀ। ਬਾਈਬਲ ਨਾ ਕੇਵਲ ਸਾਰਿਆਂ ਦੇ ਲਈ ਲਾਗੂ ਹੋਣ ਵਾਲੇ ਸਮਾਨਿਆ ਨਿਰਦੇਸ਼ ਦਿੰਦੀ ਹੈ ਕਿ ਸਾਨੂੰ ਕਿਸ ਤਰ੍ਹਾਂ ਜੀਣਾ ਚਾਹੀਦਾ ਹੈ। ਯਦਿ ਤੁਹਾਨੂੰ ਕਿਸੇ ਵਿਸ਼ਿਸ਼ਟ ਖੇਤਰ ਵਿੱਚ ਦਿਸ਼ਾ ਦੀ ਲੋੜ ਹੈ ਤਾਂ ਬਾਈਬਲ ਪੜ੍ਹਨ ਵਿੱਚ ਪੜ੍ਹਨ ਨਾਲ ਮਦਦ ਮਿਲੇਗੀ। ਉਹ ਪਵਿੱਤਰ ਆਤਮਾ ਦੀ ਆਵਾਜ਼ ਜਿਸ ਨੇ ਪਵਿੱਤਰ ਸ਼ਾਸਤਰ ਨੂੰ ਲਿਖਣ ਦੇ ਲਈ ਪ੍ਰੇਰਿਤਾਂ ਨੂੰ ਪ੍ਰੇਰਿਤ ਕੀਤਾ, ਇਹ ਉਹੀ ਹੈ ਜੋ ਕਠਿਨਾਈਆਂ ਵਿੱਚ ਸਾਡੀ ਅਗਵਾਈ ਅਤੇ ਮਾਰਗਦਰਸ਼ਨ ਕਰਦੀ ਹੈ। ਯਦਿ ਤੁਸੀਂ ਬਾਈਬਲ ਨਾਲ ਜਾਣੂ ਨਹੀਂ ਹੋ ਤਾਂ ਤੁਸੀਂ ਉਸ ਦੀ ਆਵਾਜ਼ ਨੂੰ ਪਹਿਚਾਨਣ ਵਿੱਚ ਸਕਸ਼ਮ ਨਹੀਂ ਹੋਵੋਗੇ। ਨੀਤੀ ਵਚਨ ਅਧਿਆਇ ਛੇ ਆਇਤ ਇੱਕੀ ਅਤੇ ਤੇਈ। ਜਿੱਥੇ ਕਿਤੇ ਵੀ ਤੁਸੀਂ ਚੱਲਦੇ ਹੋ, ਪਰਮੇਸ਼ਵਰ ਦੀ ਵਿਵਸਥਾ, ਉਸ ਦਾ ਲਿਖਿਤ ਵਚਨ ਤੁਹਾਡਾ ਮਾਰਗਦਰਸ਼ਨ ਕਰ ਸਕਦਾ ਹੈ। ਜਦੋਂ ਤੁਸੀਂ ਸੌਂਦੇ ਹੋ, ਤਾਂ ਉਹ ਤੁਹਾਡੀ ਰੱਖਿਆ ਕਰੇਗਾ। ਜਦੋਂ ਤੁਸੀਂ ਸਵੇਰ ਉੱਠੋਗੇ ਤਾਂ ਉਹ ਤੁਹਾਨੂੰ ਸਲਾਹ ਦੇਵੇਗਾ ਅਤੇ ਸਹੀ ਰਸਤਾ ਦਿਖਾਵੇਗਾ, ਕਿਉਂਕਿ ਇਹ ਆਗਿਆਵਾਂ ਅਤੇ ਇਹ ਸਿੱਖਿਆ ਤੁਹਾਡੇ ਅੱਗੇ ਦੇ ਮਾਰਗ ਨੂੰ ਪ੍ਰਕਾਸ਼ ਦੇਣ ਦੇ ਲਈ ਇੱਕ ਦੀਪਕ ਹੈ। ਦੂਸਰਿਆਂ ਨੂੰ ਸਿਖਾਉਣ ਦੇ ਲਈ ਪੌਲੁਸ ਨੇ ਤਿਮੋਥਿਉਸ ਨੂੰ ਜੋ ਕੁਝ ਲਿਖਿਆ, ਉਸ ਉੱਤੇ ਵਿਚਾਰ ਕਰੋ। ਆਪਣਾ ਸਮੇਂ ਅਤੇ ਊਰਜਾ ਆਤਮਿਕ ਗਿਆਨ ਨੂੰ ਵਧਾਉਣ ਵਿੱਚ ਖਰਚ ਕਰੋ। ਸਰੀਰਕ ਵਿਆਯਾਮ ਦਾ ਕੁਝ ਮੁੱਲ ਹੈ, ਲੇਕਿਨ ਆਤਮਿਕ ਵਿਆਯਾਮ ਬਹੁਤ ਅਧਿਕ ਮਹੱਤਵਪੂਰਨ ਹੈ, ਕਿਉਂਕਿ ਇਹ ਇਸ ਜੀਵਨ ਅਤੇ ਆਉਣ ਵਾਲੇ ਜੀਵਨ ਦੋਨਾਂ ਵਿੱਚ ਪ੍ਰਤੀਫਲ ਦੀ ਪ੍ਰਤੀਗਿਆ ਕਰਦਾ ਹੈ। ਪਹਿਲਾ ਤਿਮੋਥਿਉਸ ਅਧਿਆਇ ਚਾਰ ਆਇਤ ਅੱਠ। ਪੌਲੁਸ ਇਹ ਨਹੀਂ ਕਹਿ ਰਿਹਾ ਸੀ ਕਿ ਸਾਨੂੰ ਆਪਣੇ ਸਰੀਰ ਦਾ ਵਿਆਯਾਮ ਨਹੀਂ ਕਰਨਾ ਚਾਹੀਦਾ। ਉਸ ਦਾ ਮੁੱਦਾ ਇਹ ਪਹਿਚਾਨਣਾ ਹੈ ਕਿ ਕੀ ਸਭ ਤੋਂ ਮਹੱਤਵਪੂਰਨ ਹੈ, ਕੀ ਅਨੰਤ ਹੈ, ਕੀ ਇਸ ਜੀਵਨ ਦੇ ਬਾਅਦ ਵੀ ਸਾਥ ਦੇਵੇਗਾ। ਜਿਸ ਯੂਨਾਨੀ ਸ਼ਬਦ ਦਾ ਅਨੁਵਾਦ ਆਤਮਿਕ ਵਿਆਯਾਮ ਕੀਤਾ ਗਿਆ ਹੈ, ਉਹ ਦੋ ਸ਼ਬਦਾਂ ਤੋਂ ਆਉਂਦਾ ਹੈ, ਜਿਸ ਦਾ ਅਰਥ ਹੈ ਚੰਗੀ ਤਰ੍ਹਾਂ ਨਾਲ ਸ਼ਿਕਸ਼ਕ ਬਣਨਾ। ਇੱਕ ਸ਼ਿਕਸ਼ਕ ਬਣਨ ਦਾ ਅਰਥ ਹੈ ਕਿਸੇ ਦੇ ਪ੍ਰਤੀ ਭਗਤੀ ਅਤੇ ਸਨਮਾਨ ਦਿਖਾਉਣਾ। ਪਰਮੇਸ਼ਵਰ ਦੇ ਪ੍ਰਤੀ ਭਗਤੀ, ਉਸ ਦੀ ਇੱਛਾ ਨੂੰ ਪੂਰਾ ਕਰਨਾ ਇਸ ਜੀਵਨ ਅਤੇ ਆਉਣ ਵਾਲੇ ਜੀਵਨ ਵਿੱਚ ਲਾਭਦਾਇਕ ਹੈ। ਤੁਸੀਂ ਆਤਮਿਕ ਰੂਪ ਨਾਲ ਕਿਸ ਤਰ੍ਹਾਂ ਵਿਆਯਾਮ ਕਰ ਸਕਦੇ ਹੋ? ਪੌਲੁਸ ਨੇ ਸਿਰਫ ਤਿਮੋਥਿਉਸ ਨੂੰ ਵਿਸ਼ਵਾਸ ਦੇ ਸੰਦੇਸ਼ ਅਤੇ ਉਸ ਦੇ ਦੁਆਰਾ ਅਨੁਸਰਨ ਦੀ ਸੱਚੀ ਸਿੱਖਿਆ ਵਿੱਚ ਭਰੇ ਰਹਿਣਾ, ਇਸ ਰੂਪ ਵਿੱਚ ਇਸ ਨੂੰ ਸੰਦਰਭਿਤ ਕੀਤਾ। ਪਹਿਲਾ ਤਿਮੋਥਿਉਸ ਅਧਿਆਇ ਛੇ ਅਧਿਆਇ ਚਾਰ ਆਇਤ ਛੇ। ਦੂਸਰਾ ਤਿਮੋਥਿਉਸ ਅਧਿਆਇ ਤਿੰਨ ਆਇਤ ਚੌਦਾਂ ਵਿੱਚ ਪੌਲੁਸ ਨੇ ਤਿਮੋਥਿਉਸ ਨੂੰ ਸ਼ਾਸਤਰਾਂ ਵਿੱਚ ਬਣੇ ਰਹਿਣ ਲਈ ਕਿਹਾ। ਨਿਯਮਿਤ ਰੂਪ ਨਾਲ ਬਾਈਬਲ ਪੜ੍ਹਨਾ ਆਤਮਿਕ ਵਿਆਯਾਮ ਹੈ। ਇਹ ਤੁਹਾਡੀ ਮਾਨਸਿਕਤਾ ਅਤੇ ਤੁਹਾਡੀ ਪ੍ਰਾਥਮਿਕਤਾਵਾਂ ਹਨ। ਤੁਸੀਂ ਇਸ ਜਾਗਰੂਕਤਾ ਦੇ ਨਾਲ ਜੀਂਦੇ ਹੋ ਕਿ ਇਸ ਜੀਵਨ ਦੇ ਬਾਅਦ ਜੀਵਨ ਹੈ ਅਤੇ ਅਨੰਤ ਚੀਜ਼ਾਂ ਕਦੇ ਨਾਸ਼ ਨਹੀਂ ਹੁੰਦੀਆਂ। ਇਹ ਦ੍ਰਿਸ਼ਟੀਕੋਣ ਪ੍ਰਾਥਮਿਕਤਾਵਾਂ ਨੂੰ ਪ੍ਰਭਾਵਿਤ ਕਰਦਾ ਹੈ, ਜੋ ਫਿਰ ਵਿਵਹਾਰ ਫਿਰ ਤੁਹਾਡੇ ਵਿਵਹਾਰ ਨੂੰ ਪ੍ਰਭਾਵਿਤ ਕਰਦਾ ਹੈ। ਫਿਲਿੱਪੀਓ ਅਧਿਆਇ ਤਿੰਨ ਆਇਤ ਵੀਹ। ਪਰੰਤੂ ਅਸੀਂ ਸਵਰਗ ਦੇ ਨਾਗਰਿਕ ਹਾਂ। ਸਾਡਾ ਦ੍ਰਿਸ਼ਟੀਕੋਣ ਇਸ ਸੰਸਾਰ ਤੋਂ ਪਰੇ ਉਸ ਉੱਧਾਰਕਰਤਾ ਦੀ ਆਸ਼ਾਪੂਰਨ ਉਪੇਕਸ਼ਾ ਤੱਕ ਜਾਂਦਾ ਹੈ ਜੋ ਸਵਰਗ ਤੋਂ ਆਵੇਗਾ, ਪ੍ਰਭੂ ਯੀਸ਼ੂ ਮਸੀਹ। ਕੁਲੁੱਸੀਓ ਅਧਿਆਇ ਤਿੰਨ ਆਇਤ ਇੱਕ ਅਤੇ ਚਾਰ। ਜਦੋਂ ਤੋਂ ਤੁਸੀਂ ਮਸੀਹ ਦੇ ਨਾਲ ਨਵੇਂ ਜੀਵਨ ਦੇ ਲਈ ਜੀ ਉੱਠੇ ਹੋ, ਤਾਂ ਸਵਰਗ ਦੀ ਵਾਸਤਵਿਕਤਾ ਉੱਤੇ ਆਪਣੀ ਦ੍ਰਿਸ਼ਟੀ ਲਗਾਓ। ਸਵਰਗ ਤੁਹਾਡੇ ਵਿਚਾਰਾਂ ਨੂੰ ਭਰ ਦੇਵੇ। ਕੇਵਲ ਪ੍ਰਿਥਵੀ ਉੱਤੇ ਨੀਚੇ ਦੀਆਂ ਚੀਜ਼ਾਂ ਦੇ ਬਾਰੇ ਵਿੱਚ ਨਾ ਸੋਚੋ। ਅਤੇ ਜਦ ਮਸੀਹ, ਜੋ ਤੁਹਾਡਾ ਵਾਸਤਵਿਕ ਜੀਵਨ ਹੈ, ਪੂਰੀ ਦੁਨੀਆ ਉੱਤੇ ਪ੍ਰਗਟ ਹੋਵੇਗਾ, ਉਸ ਦੇ ਦੂਸਰੇ ਆਗਮਨ ਉੱਤੇ, ਤਾਂ ਤੁਸੀਂ ਉਸ ਦੀ ਸਾਰੀ ਮਹਿਮਾ ਵਿੱਚ ਭਾਗ ਲਵੋਗੇ। ਸਵਰਗ ਉਹ ਸਥਾਨ ਹੈ ਜਿੱਥੇ ਪਰਮੇਸ਼ਵਰ ਨਿਵਾਸ ਕਰਦਾ ਹੈ। ਸਵਰਗ ਇਸ ਜੀਵਨ ਦੇ ਬਾਅਦ ਦੇ ਜੀਵਨ ਦਾ ਇੱਕ ਸ਼ਬਦ ਸੰਦਰਭ ਹੈ, ਪਹਿਲੇ ਵਰਤਮਾਨ ਅਦ੍ਰਿਸ਼ ਸਵਰਗ ਵਿੱਚ ਅਤੇ ਫਿਰ ਜਦ ਸਵਰਗ ਪ੍ਰਿਥਵੀ ਤੇ ਆਵੇਗਾ।
ਜਦੋਂ ਸੰਸਾਰ ਬਹਾਲ ਕੀਤਾ ਜਾਵੇਗਾ ਤਾਂ ਸਵਰਗ ਅਤੇ ਪ੍ਰਿਥਵੀ ਇੱਕ ਹੀ ਹੋਣਗੇ। ਸਵਰਗ ਦੇ ਬਾਰੇ ਵਿੱਚ ਸੋਚਣ ਦਾ ਮਤਲਬ ਤੁਹਾਡੇ ਦਿਮਾਗ ਵਿੱਚ ਬੱਦਲਾਂ ਅਤੇ ਵੀਣਾਵਾਂ ਦੀ ਕਲਪਨਾ ਕਰਨਾ ਨਹੀਂ ਹੈ। ਇਸ ਦਾ ਮਤਲਬ ਹੈ ਕਿ ਅੱਗੇ ਕੀ ਹੈ, ਇਸ ਦਾ ਅਨੁਮਾਨ ਲਗਾਉਣਾ ਅਤੇ ਇਸ ਜਾਗਰੂਕਤਾ ਦੇ ਨਾਲ ਜੀਣਾ ਕਿ ਅਨੰਤ ਚੀਜ਼ਾਂ ਸਭ ਤੋਂ ਵਧੀਆ ਮਾਇਨੇ ਰੱਖਦੇ ਹਨ। ਆਧੁਨਿਕ ਪੱਛਮੀ ਸੰਸਕ੍ਰਿਤੀ ਸਾਡੀ ਨੀਤੀ ਨੂੰ ਪੂਰਾ ਕਰਨ ਉੱਤੇ ਜ਼ੋਰ ਦਿੰਦੀ ਹੈ, ਲੇਕਿਨ ਇਸ ਗੱਲ ਉੱਤੇ ਧਿਆਨ ਕੇਂਦਰਿਤ ਕਰੋ ਕਿ ਤੁਸੀਂ ਇਸ ਜੀਵਨ ਵਿੱਚ ਕੀ ਹਾਸਲ ਕਰਦੇ ਹੋ। ਇਸ ਲਈ ਇਹ ਨਵੇਂ ਨਿਯਮ ਦੀ ਭਾਸ਼ਾ ਨਹੀਂ ਹੈ ਅਤੇ ਇਹ ਇੱਕ ਵਿਕ੍ਰਿਤ ਦ੍ਰਿਸ਼ਟੀਕੋਣ ਅਤੇ ਗਲਤ ਪ੍ਰਾਥਮਿਕਤਾਵਾਂ ਦੇ ਵੱਲ ਜਾਂਦਾ ਹੈ। ਨਵੇਂ ਨਿਯਮ ਨੂੰ ਨਿਯਮਿਤ ਰੂਪ ਨਾਲ ਪੜ੍ਹਨ ਨਾਲ ਤੁਹਾਨੂੰ ਇਹ ਦੇਖਣ ਵਿੱਚ ਮਦਦ ਮਿਲੇਗੀ ਕਿ ਤੁਹਾਡੀ ਸੱਚੀ ਨੀਤੀ ਇਸ ਜੀਵਨ ਤੋਂ ਅੱਗੇ ਦੀ ਹੈ। ਤੁਹਾਡੀ ਸੱਚੀ ਨੀਤੀ ਤੁਹਾਡੀ ਅਨੰਤ ਨੀਤੀ ਹੈ, ਉਸ ਦੇ ਅਨੰਤ ਕਾਲ ਦੇ ਘਰ ਵਿੱਚ ਪਰਮੇਸ਼ਵਰ ਦੇ ਨਾਲ ਸੰਪ੍ਰਭੁਤਾ ਅਤੇ ਪ੍ਰਬੰਧ ਵਿੱਚ, ਅਤੇ ਇਹ ਸੰਸਾਰ ਨਵੇਂ ਸਿਰੇ ਤੋਂ ਪੁਨਰ ਸਥਾਪਿਤ ਹੋਵੇਗਾ। ਇੱਕ ਅਨੰਤ ਦ੍ਰਿਸ਼ਟੀਕੋਣ ਪਰਮੇਸ਼ਵਰ ਦੀ ਅਦ੍ਰਿਸ਼ ਵਾਸਤਵਿਕਤਾਵਾਂ ਅਤੇ ਉਸ ਦੇ ਸਾਮਰਥ ਅਤੇ ਪ੍ਰਬੰਧ ਦੇ ਅਦ੍ਰਿਸ਼ ਰਾਜ ਦੇ ਨਾਲ ਪ੍ਰਿਥਵੀ ਉੱਤੇ ਪਰਮੇਸ਼ਵਰ ਦੇ ਆਉਣ ਵਾਲੇ ਦਿਖਾਈ ਦੇਣ ਵਾਲੇ ਰਾਜ ਨੂੰ ਧਿਆਨ ਵਿੱਚ ਰੱਖਦਾ ਹੈ। ਇਹ ਨਜ਼ਰੀਆ ਸਾਡੀ ਪ੍ਰਾਥਮਿਕਤਾ ਹੈ, ਕਿਉਂਕਿ ਇਹ ਸਾਨੂੰ ਇਹ ਪਹਿਚਾਨਣ ਵਿੱਚ ਸਕਸ਼ਮ ਬਣਾਉਂਦੀ ਹੈ ਕਿ ਸਭ ਤੋਂ ਮਹੱਤਵਪੂਰਨ ਕੀ ਹੈ। ਅਗਰ ਤੁਹਾਡਾ ਨਜ਼ਰੀਆ ਅਤੇ ਪ੍ਰਾਥਮਿਕਤਾਵਾਂ ਸਹੀ ਹਨ, ਤਾਂ ਤੁਹਾਡਾ ਵਿਵਹਾਰ ਸਹੀ ਹੋਵੇਗਾ। ਨਿਯਮਿਤ ਰੂਪ ਨਾਲ ਬਾਈਬਲ ਪੜ੍ਹਨ ਨਾਲ ਤੁਹਾਨੂੰ ਇੱਕ ਅਨੰਤ ਦ੍ਰਿਸ਼ਟੀਕੋਣ ਵਿਕਸਿਤ ਕਰਨ ਅਤੇ ਈਸ਼ਵਰੀ ਪ੍ਰਾਥਮਿਕਤਾਵਾਂ ਨੂੰ ਨਿਰਧਾਰਤ ਕਰਨ ਵਿੱਚ ਮਦਦ ਮਿਲੇਗੀ। ਅਗਲੇ ਹਫ਼ਤੇ ਮਿਲਦੇ ਹਾਂ। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।